Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਯੂ ਐਸ ਏ ਟਾਈਮਜ਼ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਅੱਜ ਕੁਝ ਮਸਲੇ ਦੀਆਂ ਕੁਝ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਨ ਦੇ ਲਈ। ਸਭ ਤੋਂ ਪਹਿਲਾਂ ਰੂਸ ਤੇ ਅਮਰੀਕਾ ਦੇ ਬਿਆਨਾਂ ਤੋਂ ਯੂਰਪ ਦੇ ਵਿੱਚ ਚਿੰਤਾ ਪੈਦਾ ਹੋਈ ਹੈ। ਦੂਜੀ ਗੱਲਬਾਤ ਰਾਸ਼ਟਰਪਤੀ ਟਰੰਪ ਦੀ ਯੂਕਰੇਨ ਰਾਸ਼ਟਰਪਤੀ ਟਰੰਪ ਵੱਲੋਂ ਯੂਕਰੇਨ ਦੀ ਆਲੋਚਨਾ ਕੀਤੀ ਗਈ ਹੈ। ਤੀਜੀ ਗੱਲਬਾਤ ਟਰੰਪ ਤੇ ਐਲਨ ਮਸਕ ਦੀ ਇੰਟਰਵਿਊ ਚਰਚਾ ਵਿੱਚ ਹੈ। ਚੌਥੀ ਗੱਲਬਾਤ ਕਰਨੀ ਹੈ ਕੈਲੀਫੋਰਨੀਆ ਵਿੱਚ ਇੰਸ਼ੋਰੈਂਸ ਕੰਪਨੀ ਕਹਿੰਦੀ ਵੀ ਜਾਂ ਤਾਂ ਇੰਸ਼ੋਰੈਂਸ ਲਿਆਓ, ਨਹੀਂ ਤਾਂ ਅਸੀਂ ਕੈਲੀਫੋਰਨੀਆ 'ਚੋਂ ਬਾਹਰ ਚਲੇ ਜਾਣਾ। ਆਖਰ ਦੇ ਵਿੱਚ ਗੱਲ ਕਰਨੀ ਹੈ ਕਿ ਐਨ ਬੀ ਏ ਤੇ ਐਨ ਐਫ ਐਲ ਦੇ ਜਿਹੜੇ ਪਲੇਅਰ ਨੇ, ਉਹਨਾਂ ਦੇ ਘਰਾਂ ਦੇ ਵਿੱਚੋਂ ਸਮਾਨ ਚੋਰੀ ਕਰਨ ਵਾਲੇ ਕਾਬੂ ਕੀਤੇ ਗਏ ਆ। ਸਭ ਤੋਂ ਪਹਿਲੀ ਗੱਲਬਾਤ ਜਿਹੜੀ ਰੂਸ ਤੇ ਅਮਰੀਕਾ ਦੇ ਜਿਹੜੇ ਆਗੂ ਨੇ, ਉਹਨਾਂ ਦੇ ਬਿਆਨਾਂ ਤੋਂ ਯੂਰਪ 'ਚ ਚਿੰਤਾ ਆ। ਚਿੰਤਾ ਕਿਸ ਗੱਲ ਦੀ ਜਾਂ ਮਾਮਲਾ ਕੀ ਆ? ਦੁਨੀਆ ਦੇ ਵਿੱਚ ਦੋ ਵੱਡੀਆਂ ਤਾਕਤਾਂ ਸੀ ਕਿਸੇ ਵੇਲੇ, ਇੱਕ ਰੂਸ ਸੀ, ਦੂਜੀ ਅਮਰੀਕਾ ਸੀ। ਅਮਰੀਕਾ ਹੁਣ ਵੀ ਸਭ ਤੋਂ ਵੱਡੀ ਤਾਕਤ ਆ, ਰੂਸ ਢਹਿ ਢੇਰੀ ਹੋ ਗਿਆ, ਬਾਅਦ ਦੇ ਵਿੱਚ ਰੂਸ ਦੂਜੇ ਰੂਪ ਦੇ ਵਿੱਚ ਸਾਹਮਣੇ ਆ ਗਿਆ। ਇੱਕ ਧਿਰਾ ਰੂਸ ਨੂੰ ਮੰਨਿਆ ਜਾਂਦਾ ਸੀ, ਦੂਜਾ ਧਿਰਾ ਅਮਰੀਕਾ ਨੂੰ। ਰੂਸ ਨੂੰ ਸੋਸ਼ਲਿਸਟ ਮੰਨਦੇ ਸੀ, ਅਮਰੀਕਾ ਨੂੰ ਕੈਪੀਟਲਿਸਟ ਮੰਨਦੇ ਸੀ। ਸਮਾਂ ਬਦਲਿਆ, ਹੌਲੀ ਹੌਲੀ ਦੋਨੋਂ ਦੇਸ਼ ਕੈਪੀਟਲਿਸਟ ਹੋ ਗਏ। ਹੁਣ ਇਹਨਾਂ ਦੋਨਾਂ ਦੀ ਜਿਹੜੀ ਬੇਸਿਕ ਵਿਚਾਰਧਾਰਾ ਦੇ ਵਿੱਚ ਫਰਕ ਹੁੰਦਾ ਸੀ, ਆਈਡੀਓਲੋਜੀ ਦੇ ਵਿੱਚ ਫਰਕ ਹੁੰਦਾ ਸੀ। ਅੱਜ ਦੇ ਸਮੇਂ ਦੇ ਵਿੱਚ ਇੱਕ ਤਰੀਕੇ ਨਾਲ ਜਿਹੜੀ ਗੱਲ ਰੂਸ ਕਹਿ ਰਿਹਾ ਆ, ਉਹੀ ਗੱਲ ਅਮਰੀਕਾ ਕਹਿ ਰਿਹਾ ਆ। ਅਮਰੀਕਾ ਦੇ ਵਿੱਚ ਰਾਜ ਕਰਦੀ ਸਰਕਾਰ, ਵਾਈਸ ਪ੍ਰੈਜ਼ੀਡੈਂਟ ਜੇਡੀ ਵੈਂਸ ਨੇ ਜਿਹੜੀ ਗੱਲ ਕਹੀ ਆ, ਵੈਂਸ ਤੇ ਦੂਜੇ ਪਾਸੇ ਵਲਾਦੀਮੀਰ ਪੁਤਿਨ, ਦੋਵਾਂ ਦੇ ਵਿਚਾਰ ਇੱਕ ਦੂਜੇ ਨਾਲ ਰਲਦੇ ਆ। ਇਹ ਹੁਣ ਯੂਰਪ ਦੇ ਵਿੱਚ ਸਮੱਸਿਆ ਆ ਰਹੀ ਵੀ ਉਹਨਾਂ ਨੇ ਕਿੱਧਰਲੇ ਪਾਸੇ ਜਾਣਾ। ਰਸ਼ੀਅਨ ਪ੍ਰੈਜ਼ੀਡੈਂਟ ਵਲਾਦੀਮੀਰ ਪੁਤਿਨ, ਉਹਨਾਂ ਨੇ ਇੱਕ ਬਿਆਨ ਦਿੱਤਾ ਪਿਛਲੇ ਦਿਨਾਂ ਦੇ ਵਿੱਚ, ਪਿਛਲੇ ਦਿਨਾਂ 'ਚ ਕਿ ਪਹਿਲਾਂ ਵੀਹ ਸੌ ਉੱਨੀ ਦੇ ਵਿੱਚ ਵੀ ਇਹ ਗੱਲਬਾਤ ਹੋਈ ਸੀ। ਉਹ ਬਿਆਨ ਇਹ ਆ ਕਿ ਜਿਹੜਾ ਵੈਸਟਰਨ ਲਿਬਰਲਿਜ਼ਮ ਆ, ਪੱਛਮੀ ਉਦਾਰਵਾਦ ਆ, ਇਹ ਹੁਣ ਆਊਟਡੇਟਡ ਹੋ ਚੁੱਕਿਆ। ਇਮੀਗ੍ਰੇਸ਼ਨ ਦੀ ਸਿੱਧੀ ਆਲੋਚਨਾ ਕੀਤੀ ਵੀ ਇਹ ਗਲਤ ਗੱਲ ਆ, ਨਹੀਂ ਹੋਣੀ ਚਾਹੀਦੀ। ਮਲਟੀਕਲਚਰਲਿਜ਼ਮ ਦਾ ਵਿਰੋਧ ਕੀਤਾ, ਜੇ ਵੀ ਜਿਹੜਾ ਬਹੁ ਸੱਭਿਆਚਾਰਵਾਦ ਕਹਿੰਦੇ ਉਹ ਮਾੜਾ ਆ। ਜੈਂਡਰ ਡਾਈਵਰਸਿਟੀ ਦਾ ਵਿਰੋਧ ਕੀਤਾ, ਐਲ ਜੀ ਬੀ ਟੀ ਕਿਊ ਸਾਰਾ ਕੁਝ। ਇਹ ਇਹ ਵਿਚਾਰ ਨੇ ਵੀਹ ਸੌ ਉੱਨੀ ਵਿੱਚ ਰਸ਼ੀਆ ਦੇ ਪ੍ਰੈਜ਼ੀਡੈਂਟ ਵਲਾਦੀਮੀਰ ਪੁਤਿਨ ਦੇ। ਜਿਹੜੀ ਗੱਲ ਵੀਹ ਸੌ ਉੱਨੀ ਵਿੱਚ ਰੂਸ ਕਹਿ ਰਿਹਾ ਸੀ, ਉਹ ਗੱਲ ਵੀਹ ਸੌ ਪੱਚੀ ਦੇ ਵਿੱਚ ਅਮਰੀਕਾ ਕਹਿ ਰਿਹਾ। ਹੁਣ ਰਾਸ਼ਟਰ ਜਿਹੜੇ ਉਪ ਰਾਸ਼ਟਰਪਤੀ ਜੇਡੀ ਵੈਂਸ ਨੇ ਜਿਹੜਾ ਉਹਨਾਂ ਨੇ ਭਾਸ਼ਣ ਦਿੱਤਾ ਯੂਰਪ ਨੂੰ ਸੰਬੋਧਨ ਕਰਕੇ, ਲਗਭਗ ਇਹੀ ਹੈ ਜਿਹੜਾ ਉੱਨੀ ਦੇ ਵਿੱਚ ਵਲਾਦੀਮੀਰ ਪੁਤਿਨ ਦਾ ਭਾਸ਼ਣ ਸੀ। ਜਿਹੜੇ ਪਹਿਲਾਂ ਜਿਹੜੇ ਵੈਸਟਰਨ ਲੀਡਰ ਸੀ, ਇਹਨਾਂ ਨੇ ਉਹਦੇ ਵਿਊਜ਼ ਨੂੰ ਰਿਜੈਕਟ ਕੀਤਾ। ਬਹੁਤ ਸਾਰੇ ਜਿਹੜੇ ਯੂਰਪਨ ਯੂਰਪ ਦੇ ਰਾਜਨੀਤਿਕ ਨੇਤਾ ਨੇ, ਉਹਨਾਂ ਨੇ ਕਿਹਾ ਵੀ ਪੁਤਿਨ ਦਾ ਕਮੈਂਟ ਗਲਤ ਆ, ਇਹ ਅਥਾਰਟੇਰੀਅਨ ਆ ਜਾਂ ਇਹ ਆਊਟਡੇਟਡ ਆ, ਇਹਦੀ ਕੋਈ ਸੈਂਸ ਨਹੀਂ ਅੱਜ ਦੇ ਸਮੇਂ ਦੇ ਵਿੱਚ। ਹੁਣ ਅਮਰੀਕਾ ਦੇ ਵਿੱਚ ਕੁਝ ਕੰਜ਼ਰਵੇਟਿਵ ਉਹਨਾਂ ਦੇ ਨਾਲ ਸਹਿਮਤ ਨੇ। ਪੱਚੀ ਦੇ ਵਿੱਚ U S vice president J D Vance ਲਗਭਗ ਉੱਦਾਂ ਦੀ ਸਟੇਟਮੈਂਟ ਦੇ ਰਹੇ ਆ, ਔਰ ਉਹ ਵੀ ਮੇਜਰ ਯੂਰਪੀਅਨ ਕਾਨਫਰੰਸ ਦੇ ਵਿੱਚ, ਤੇ ਜਿਹਨੇ ਜਿਹੜੇ ਯੂਰਪੀਅਨ ਲੀਡਰ ਨੇ ਇੱਕ ਤਰੀਕੇ ਦੇ ਨਾਲ ਉਹ ਚਿੰਤਾ ਦੇ ਵਿੱਚ ਪਾ ਦਿੱਤੇ ਆ। ਜਿਹੜੀ ਪੁਤਨ ਨੇ, ਇਹਨਾਂ ਨੇ ਸੋਸ਼ਲ ਡਿਵੀਜ਼ਨ ਨੂੰ ਵਰਤਿਆ ਸੀ ਆਪਣਾ ਪ੍ਰਭਾਵ ਪਾਉਣ ਦੇ ਲਈ। ਰਸ਼ੀਆ ਨੂੰ ਉਹਨਾਂ ਨੇ ਕਿਹਾ ਸੀ ਕਿ ਡਿਫੈਂਡਰ ਆ ਇਹ ਟ੍ਰੈਡੀਸ਼ਨਲ ਵੈਲਿਊਜ਼ ਦਾ, ਤੇ ਜਿਹੜੀਆਂ ਕੋਸ਼ਿਸ਼ ਕੀਤੀ ਸੀ ਇਹ ਕਹਿਣ ਦੀ ਕਿ ਕੰਜ਼ਰਵੇਟਿਵ ਲੀਡਰ ਦੁਨੀਆ ਦੇ ਸਾਡੇ ਵੱਲ ਦੇਖਣ। ਦੁਨੀਆ ਦੇ ਵਿੱਚ ਦੋ ਧਾਰਾਵਾਂ ਨੇ, ਆਮ ਤੌਰ ਦੇ ਉੱਤੇ ਮੰਨ ਲਿਆ ਜਾਂਦਾ ਕਿ ਦੋ ਧਿਰਾਂ ਨੇ ਦੁਨੀਆ ਦੇ ਵਿੱਚ, ਇੱਕ ਨੂੰ ਖੱਬੇ ਪੱਖ ਕਹਿੰਦੇ, ਇੱਕ ਨੂੰ ਸੱਜੇ ਪੱਖ ਕਹਿੰਦੇ ਅਸੀਂ। ਸੱਜੇ ਪੱਖ ਰਾਈਟ ਵਿੰਗ, ਤੇ ਜਿੱਦਾਂ ਜਿਹੜੇ ਇੱਥੇ ਹੈਗੇ ਆ ਆਪਣੇ ਅਮਰੀਕਾ ਦੇ ਵਿੱਚ ਜਿਹੜੇ ਰਿਪਬਲਿਕਨ ਆ, ਇਹ ਰਾਈਟ ਵਿੰਗ ਹੁੰਦੇ। ਇਹਦਾ ਮਤਲਬ ਕੀ ਹੈ ਅਸਲ ਦੇ ਵਿੱਚ? ਜਿਹੜੇ ਸੱਜੇ ਪੱਖੀ ਜਾਂ ਰਾਈਟ ਵਿੰਗ ਹੁੰਦੇ ਆ, ਉਹ ਰਵਾਇਤੀ ਕਦਰਾਂ ਕੀਮਤਾਂ ਦੇ ਉੱਤੇ ਜ਼ਿਆਦਾ ਜ਼ੋਰ ਦਿੰਦੇ ਆ ਵੀ ਜਿਹੜੀ ਸਾਡੀ ਰਵਾਇਤ ਸੀਗੀ ਉਹ ਇੱਦਾਂ ਰਹਿਣੀ ਚਾਹੀਦੀ, ਉਹ 'ਚ ਬਦਲਾਅ ਨਹੀਂ ਹੋਣਾ ਚਾਹੀਦਾ। ਜਾਂ ਉਹ ਆਪਣੇ ਧਰਮ ਦੇ ਉੱਤੇ ਜ਼ਿਆਦਾ ਜ਼ੋਰ ਦਿੰਦੇ ਆ ਵੀ ਆਹ ਜਿਹੜਾ ਰਿਲੀਜੀਅਸ, ਮਤਲਬ ਸਟੇਟ ਦਾ ਰਿਲੀਜਨ ਦੇ ਨਾਲ ਉਹਨਾਂ ਦਾ ਨੇੜੇ ਦਾ ਨਾਤਾ ਹੁੰਦਾ। ਬਹੁਤ ਵੱਡੀ ਚੇਂਜ ਨਹੀਂ ਕਰਦੇ, ਉਹ ਤਬਦੀਲੀ ਨਹੀਂ ਚਾਹੁੰਦੇ। ਹਰ ਇੱਕ ਪੱਖ ਦੇ ਉੱਤੇ ਇਹਨਾਂ ਦੇ ਵਿਚਾਰ ਵੱਖਰੇ ਹੁੰਦੇ। ਮੰਨ ਲਓ ਜਿਹੜੇ ਜਿਹੜੇ ਲੈਫਟ ਵਾਲੇ ਆ ਉਹ L G B T Q ਨੂੰ ਸਪੋਰਟ ਕਰਨਗੇ, ਜਿਹੜੇ ਰਾਈਟ ਵਿੰਗ ਹੋਣਗੇ, ਸੱਜੇ ਪੱਖੀ ਹੋਣਗੇ, ਉਹ ਕਹਿਣਗੇ ਕਿ ਦੋ ਹੀ ਸੈਕਸ ਆ, ਮੇਲ ਤੇ ਫੀਮੇਲ, ਹਨਾ। ਇਹ ਕਹਿਣਗੇ ਮੁੰਡੇ ਮੁੰਡੇ ਵਿਆਹ ਕਰਾ ਸਕਦੇ ਆ। ਜਾਂ ਜਿਹੜੇ ਲੈਫਟ ਵਿੰਗ ਹੁੰਦੇ ਆ ਉਹ ਜਿਹੜੀ ਯੂਨੀਅਨ ਜਾਂ ਇਹਨਾਂ ਦੇ ਉੱਤੇ ਜ਼ਿਆਦਾ ਜ਼ੋਰ ਦਿੰਦੇ ਆ। ਜਿਹੜੇ ਰਾਈਟ ਵਿੰਗ ਹੁੰਦੇ ਆ ਉਹ ਕੁਛ ਲੋਕ ਜਿਹੜੀ ਫ੍ਰੀ ਮਾਰਕੀਟ ਇਕਨੋਮੀ ਆ ਉਹਦੇ ਉੱਤੇ। ਹਰ ਪੱਖ ਦੇ ਉੱਤੇ ਇਹਨਾਂ ਦਾ ਫਰਕ ਹੁੰਦਾ। ਜੇ ਮੋਟੇ ਤੌਰ ਤੇ ਸਮਝਣਾ ਹੋਵੇ, ਅਮਰੀਕਾ ਦੇ ਵਿੱਚ ਰਿਪਬਲਿਕਨ ਥੋੜ੍ਹੇ ਜਿਹੇ ਰਾਈਟ ਵਾਲੇ ਆ, ਜਿਹੜੇ ਡੈਮੋਕਰੈਟਸ ਨੇ ਉਹ ਥੋੜ੍ਹੇ ਜਿਹੇ ਲੈਫਟ ਵਾਲੇ ਪਾਸੇ ਜਾਂਦੇ ਆ। ਇੱਥੇ ਕੈਨੇਡਾ ਦੇ ਵਿੱਚ ਜਿਹੜੇ ਆਪਣੇ ਕੰਜ਼ਰਵੇਟਿਵ ਨੇ ਇਹ ਸੱਜੇ ਪੱਖੀ ਨੇ, ਜਿਹੜੇ ਦੂਜੇ ਨੇ ਲਿਬਰਲ ਇਹ ਖੱਬੇ ਪੱਖੀ ਨੇ। ਇਸੇ ਤਰ੍ਹਾਂ ਹੀ ਜਰਮਨ ਦੇ ਵਿੱਚ ਹੁਣ ਜਿਹੜੀ ਪਾਰਟੀ ਬਹੁਤ ਫੇਮਸ ਹੋ ਰਹੀ ਆ, ਆਲਟਰਨੇਟਿਵ ਫਾਰ ਡਚਲੈਂਡ A F D, ਉਹ ਐਕਸਟਰੀਮ ਰਾਈਟ ਦੇ ਉੱਤੇ ਆ। ਇਸੇ ਤਰ੍ਹਾਂ ਜਿਹੜੀ ਆਸਟ੍ਰੇਲੀਆ ਦੀ ਲਿਬਰਲ ਪਾਰਟੀ ਆ ਉਹ ਸੈਂਟਰ ਰਾਈਟ ਆ। ਇੰਡੀਆ ਦੇ ਵਿੱਚ ਬੀਜੇਪੀ ਆ, ਉਹ ਸੱਜੇ ਪੱਖੀ ਆ। ਇਹ ਇਹ ਮੁੱਖ ਤੌਰ ਦੇ ਉੱਤੇ ਹੁਣ ਦੋ ਧਿਰਾਂ ਤਾਂ ਦੁਨੀਆ 'ਚ ਹੁੰਦੀਆਂ ਸੀ, ਪਰ ਹੁਣ ਦੋਵਾਂ ਦੇ ਬਿਆਨ ਸੱਜੇ ਪੱਖੀ ਜਿਹੜੇ ਆ ਇੱਕ ਦੂਜੇ ਦੇ ਨਾਲ ਮਿਲਣ ਲੱਗ ਪਏ ਆ। ਜਿਹੜੀ ਗੱਲ ਉੱਨੀ 'ਚ ਵਲਾਦੀਮੀਰ ਪੁਤਿਨ ਕਹਿੰਦੇ, ਉਹੀ ਜੇਡੀ ਵੇਂਸ ਕਹਿ ਰਿਹਾ। ਇਹ ਇੱਕ ਗੱਲ ਹੋਰ ਇੱਥੇ ਕਿ ਲੈਫਟ ਰਾਈਟ ਨਾ ਜਿਹੜੀ ਫਰਾਂਸ ਦੇ ਵਿੱਚ ਜਿਹੜੇ ਲੋਕ ਰਾਜਾਸ਼ਾਹੀ ਦੀ ਸਪੋਰਟ ਕਰਦੇ ਸੀ ਜਾਂ ਉਹ ਜਿਹੜੇ ਟ੍ਰੈਡੀਸ਼ਨਲ ਬਲੀਫ ਸੀ, ਉਹ ਉਹਦੇ ਵਿੱਚ ਸੱਜੇ ਪਾਸੇ ਬੈਠਦੇ ਸੀ ਉੱਥੇ ਚੈਂਬਰਸ ਦੇ ਵਿੱਚ, ਤੇ ਜਿਹੜੇ ਦੂਜੇ ਅਗਾਂਹ ਵਧੂ ਕਹਿ ਲਓ ਜਾਂ ਦੂਜੇ ਸੀਗੇ ਉਹ ਖੱਬੇ ਪਾਸੇ ਬੈਠਦੇ ਸੀ। ਉੱਥੋਂ ਫਿਰ ਇਹ ਲੈਫਟ ਰਾਈਟ ਵਾਲੀਆਂ ਟਰਮ ਬਣ ਗਈਆਂ ਸੀ ਜਿਹੜੀਆਂ ਹੁਣ ਤੱਕ ਉਸੇ ਤਰੀਕੇ ਨਾਲ ਚੱਲੀਆਂ ਆ ਰਹੀਆਂ। ਸੋ ਹੁਣ ਇਸ ਗੱਲ ਨੇ ਯੂਰਪ ਦੇ ਵਿੱਚ ਚਿੰਤਾ ਪੈਦਾ ਕੀਤੀ ਆ ਕਿ ਅਸੀਂ ਹੁਣ ਕਿੱਧਰਲੇ ਪਾਸੇ ਜਾਈਏ। ਰਸ਼ੀਆ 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 ਜਿਹੜਾ ਉਹ ਰਾਈਟ ਵਿੰਗ ਜਿਹੜੀਆਂ ਯੂਰੋਪੀਅਨ ਪਾਰਟੀਆਂ ਨੇ ਉਹ ਬਹੁਤ ਨੇੜੇ ਆ। ਜਿਵੇਂ ਵਲਾਦੀਮੀਰ ਪੁਤਿਨ ਨੇ, ਉਹਨਾਂ ਨੇ ਸਿਫਤ ਕੀਤੀ ਹੈ ਜਰਮਨ ਦੀ ਅਲਟਰਨੇਟਿਵ ਫਾਰ ਡਚਲੈਂਡ A F D ਦੀ। ਤੇਈ ਤਰੀਕ ਨੂੰ ਜਰਮਨ 'ਚ ਵੋਟਾਂ ਆ, ਉੱਥੇ A F D ਜਿੱਤ ਰਹੀ ਆ। ਮੈਂ ਦੱਸਦੇ ਆ ਕਿ A F D party ਦੀ ਸਰਕਾਰ ਬਣੂਗੀ। ਉਹਦੀ ਸਿਫਤ ਕਰ ਰਹੇ ਆ ਆਪਣੇ ਵਲਾਦੀਮੀਰ ਪੁਤਿਨ, ਉਹਦੀ ਸਿਫਤ ਐਲਨ ਮਸਕ ਨੇ ਕੀਤੀ ਆ ਕਿ ਪਾਰਟੀ ਠੀਕ ਆ। ਸੌ ਸਾਲ ਦੇ ਬਾਅਦ ਲਗਭਗ ਕੋਈ ਰਾਈਟ ਵਿੰਗ ਜਿਹੜੀ ਐਕਸਟ੍ਰੀਮਿਸਟ ਪਾਰਟੀ ਆ ਉਹ ਉੱਥੇ ਜਿੱਤ ਪ੍ਰਾਪਤ ਕਰ ਰਹੀ ਆ। ਸੋ ਪੁਤਿਨ ਦੀ ਆਈਡੀਓਲੋਜੀ ਕਈ ਸਾਲਾਂ ਤੋਂ ਉਹੀ ਸੀ। ਚਾਹੇ ਰੂਸ ਦੇ ਵਿੱਚ ਵਲਾਦੀਮੀਰ ਪੁਤਿਨ ਨੇ ਇਹ ਐਲ ਜੀ ਬੀ ਟੀ ਰਾਈਟਸ ਨੂੰ ਥੱਲੇ ਕੀਤਾ, ਅਬੋਰਸ਼ਨ ਦੇ ਉੱਤੇ ਉਹਨੇ ਸਖਤੀ ਕੀਤੀ, ਫ੍ਰੀ ਸਪੀਚ ਦੇ ਉੱਤੇ ਉਹਨੇ ਸਖਤੀ ਕੀਤੀ, ਆਪਣੇ ਆਪ ਨੂੰ ਜਿਹੜਾ ਵੈਸਟਰਨ ਲਿਬਰਲਿਜ਼ਮ ਸੀਗਾ, ਜਿਹੜਾ ਪੱਛਮੀ ਉਦਾਰਵਾਦ ਸੀ, ਉਹਦੇ ਵਿਰੁੱਧ ਰੂਸ ਦਾ ਰਾਸ਼ਟਰਪਤੀ ਆਪਣੇ ਆਪ ਨੂੰ ਖੜਾ ਰੱਖਦਾ ਸੀ। ਪਰ ਉਹਦੇ ਉੱਤੇ ਹੁਣ ਰੂਸ ਤੇ ਅਮਰੀਕਾ ਦੇ ਬਿਆਨ ਆਪਸ ਦੇ, ਇਸ ਵੇਲੇ ਮੁੱਖ ਲੜਾਈ ਦੁਨੀਆ ਵਿੱਚ ਕਿਹਦੀ ਆ? ਰੂਸ ਤੇ ਅਮਰੀਕਾ ਦੀ ਆ। ਇੱਕ ਪਾਸੇ ਅਮਰੀਕਾ ਜਿਹੜਾ ਉਹ ਯੂਕਰੇਨ ਦੀ ਮਦਦ ਕਰ ਰਿਹਾ, ਰੂਸ ਦੂਜੇ ਪਾਸੇ ਆ। ਪਰ ਹੁਣ ਉਹਨਾਂ ਦੇ ਬਿਆਨ ਆਪਸ ਦੇ ਵਿੱਚ ਇੰਨੇ ਰਲ ਰਹੇ ਆ ਕਿ ਜਿਹੜੇ ਯੂਰਪ ਵਾਲੇ ਆ ਉਹਨਾਂ ਨੂੰ ਹੁਣ ਇਸ ਵੇਲੇ ਚਿੰਤਾ ਵੀ ਪਈ ਆ ਵੀ ਭਾਈ ਅਸੀਂ ਜਾਈਏ ਕਿਹੜੇ ਪਾਸੇ ਜਾਂ ਇਹਨਾਂ ਦੇ ਵਿੱਚੋਂ ਕੀ ਆ। ਸੋ ਇਹਦੇ ਨਾਲ ਜਿਹੜੀਆਂ ਯੂਰਪ ਦੇ ਨਾਲ ਇਹਨਾਂ ਦੀਆਂ ਟਾਈਜ਼ ਨੇ, ਪੁਤਿਨ ਦੀਆਂ ਪਾਲਿਸੀਜ਼ ਨੇ, ਉੱਥੇ ਕਿਤੇ ਨਾ ਕਿਤੇ ਸਮੱਸਿਆ ਆ ਰਹੀ ਆ ਤੇ ਇਦਾਂ ਲੱਗਦਾ ਕਿ ਯੂਰਪ ਜਿਹੜਾ ਇਹਨਾਂ ਦੇ ਵਿਚਕਾਰ ਫਸ ਗਿਆ। ਅਗਲੀ ਗੱਲਬਾਤ ਦੋਸਤੋ ਯੂਕਰੇਨ ਯੁੱਧ ਨੂੰ ਲੈ ਕੇ। ਤਿੰਨ ਸਾਲ ਹੋ ਗਏ ਇਹ ਲੜਾਈ ਚੱਲਦੀ ਨੂੰ। ਜਿਹੜੀ ਲੜਾਈ ਯੂਕਰੇਨ ਦੀ ਤੇ ਰੂਸ ਦੀ ਥੋੜ੍ਹੀ ਜਿਹੀ ਸ਼ੁਰੂ ਹੋਈ ਸੀ, ਰੂਸ ਦੀਆਂ ਫੌਜਾਂ ਯੂਕਰੇਨ ਦੇ ਵਿੱਚ ਚਲੇ ਗਈਆਂ ਸੀ। ਦੁਨੀਆ ਨੇ ਰੌਲਾ ਪਾਇਆ, ਯੂਕਰੇਨ ਨੇ ਰੌਲਾ ਪਾਇਆ ਕਿ ਫੌਜਾਂ ਸਾਡੇ 'ਚ ਆ ਗਈਆਂ ਤੇ ਰੂਸ ਨੇ ਕਿਹਾ ਅਸੀਂ ਕੋਈ ਹਮਲਾ ਨਹੀਂ ਕੀਤਾ, ਕੋਈ ਸਾਡਾ ਇਹਨਾਂ ਨਾਲ ਰੌਲਾ ਨਹੀਂ, ਸਿਰਫ ਇੱਕ ਮਿਲਟਰੀ ਆਪਰੇਸ਼ਨ ਆ। ਇਹਨਾਂ ਨੇ ਇਹ ਗੱਲ ਕਹੀ ਸੀ ਤਿੰਨ ਸਾਲ ਪਹਿਲਾਂ, ਆਪਾਂ ਇਸ ਪ੍ਰੋਗਰਾਮ ਦੇ ਵਿੱਚ ਉਦੋਂ ਵੀ ਗੱਲ ਕੀਤੀ ਸੀ। ਹੁਣ ਉਹ ਮਿਲਟਰੀ ਆਪਰੇਸ਼ਨ ਵੱਧਦਾ ਵੱਧਦਾ ਕਿੱਥੇ ਤੱਕ ਚਲੇ ਗਿਆ ਅਸੀਂ ਸਾਰੇ ਜਾਣਦੇ ਹਾਂ। ਅਮਰੀਕਾ ਸਿੱਧਾ ਯੂਕਰੇਨ ਦੇ ਹੱਕ 'ਚ ਆ ਕੇ ਖੜ ਗਿਆ। ਜਦੋਂ ਲੜਾਈ ਲੱਗੀ, ਇਹਨਾਂ ਨੇ ਅਮਰੀਕਾ ਨੇ ਉਹਨਾਂ ਨੂੰ ਕਿਹਾ ਯੂਕਰੇਨ ਨੂੰ ਕਿ ਤੁਸੀਂ ਇੱਥੋਂ ਬਾਹਰ ਆ ਜਾਓ। ਉਹਨਾਂ ਦੇ ਜਿਹੜੇ ਸੀਗੇ ਪ੍ਰੈਜ਼ੀਡੈਂਟ ਜ਼ਲੈਂਸਕੀ, ਉਹਨਾਂ ਨੂੰ ਕਿਹਾ ਕਿ ਤੁਸੀਂ ਬਾਹਰ ਆ ਜਾਓ। ਜ਼ਲੈਂਸਕੀ ਨੇ ਕਿਹਾ ਮੈਂ ਬਾਹਰ ਨਹੀਂ ਆਉਣਾ, ਮੈਨੂੰ ਅਸਲਾ ਭੇਜੋ, ਮੈਨੂੰ ਸਮਾਨ ਦਿਓ, ਮੈਂ ਲੜਨਾ ਆ ਇੱਥੇ, ਮੈਨੂੰ ਮੈਨੂੰ ਜਿਹੜੀ ਮਦਦ ਚਾਹੀਦੀ ਆ। ਉਹ ਹਜੇ ਤੱਕ ਉੱਥੇ ਲੜ ਰਹੇ, ਯੂਕਰੇਨ ਦੇ ਲੋਕ ਉਹਨਾਂ ਦੇ ਨਾਲ ਨੇ। ਹੁਣ ਇਹ ਸਾਰੇ ਕੁਝ ਦੇ ਵਿੱਚ ਅਮਰੀਕਾ ਦੇ ਵਿੱਚ ਸਰਕਾਰ ਬਦਲ ਗਈ, ਰਿਪਬਲਿਕਨ ਆ ਗਏ, ਡੈਮੋਕਰੈਟਸ ਚਲੇ ਗਏ, ਇਹਦੇ ਨਾਲ ਹੀ ਪੈਂਤੜਾ ਬਦਲ ਗਿਆ। ਪੈਂਤੜਾ ਇਹ ਬਦਲ ਗਿਆ, ਡੋਨਲਡ ਟਰੰਪ ਨੇ ਸਿੱਧਾ ਸਿੱਧਾ ਹੁਣ ਸਪਸ਼ਟ ਸ਼ਬਦਾਂ ਦੇ ਵਿੱਚ ਇਹ ਕਹਿਤਾ ਵੀ ਇਹ ਲੜਾਈ ਦੀ ਜੜ ਵਲਾਦੀਮੀਰ ਜ਼ਲੈਂਸਕੀ ਆ, ਜਾਣੀ ਕਿ ਯੂਕਰੇਨ ਆ, ਵੀ ਜੇ ਯੂਕਰੇਨ ਚਾਹਵੇ ਲੜਾਈ ਖਤਮ ਕਰ ਸਕਦਾ। ਜ਼ਲੈਂਸਕੀ ਨੇ ਅੱਜ ਬਹੁਤ ਸਖਤ ਵਿਰੋਧ ਪ੍ਰਗਟ ਕੀਤਾ ਵੀ ਅਮਰੀਕਾ ਰਸ਼ੀਆ ਵਾਲੀ ਭਾਸ਼ਾ ਬੋਲ ਰਿਹਾ ਕਿ ਇਹ ਰੂਸ ਦਾ ਬਿਰਤਾਂਤ ਆ ਜਿਹੜਾ ਡੋਨਲਡ ਟਰੰਪ ਕਹਿ ਰਹੇ ਆ ਵੀ ਇਹ ਗਲਤ ਆ ਔਰ ਇਹਨੂੰ ਰਸ਼ੀਆ ਨੇ ਫੈਲਾਇਆ ਇਸ ਚੀਜ਼ ਨੂੰ। ਉਹ ਵੀ ਇਹਨਾਂ ਨੇ ਕਿਹਾ ਕਿ ਜਿਹੜਾ ਹੁਣ ਰੌਲਾ ਇਹ ਪੈ ਗਿਆ ਵੀ ਵੋਟਾਂ ਪਵਾ ਕੇ ਯੂਕਰੇਨ 'ਚ ਦੇਖ ਲਓ, ਕਿਉਂਕਿ ਡੋਨਲਡ ਟਰੰਪ ਨੇ ਕਿਹਾ ਵੀ ਚਾਰ ਪਰਸੈਂਟ ਲੋਕ ਸਿਰਫ ਜ਼ਲੈਂਸਕੀ ਦੇ ਨਾਲ ਨੇ, ਜਦੋਂ ਕਿ ਅੰਕੜੇ ਦੱਸਦੇ ਆ ਕਿ ਸਤਵੰਜਾ ਪਰਸੈਂਟ ਲੋਕ ਯੂਕਰੇਨ ਦੇ ਜ਼ਲੈਂਸਕੀ ਦੇ ਨਾਲ ਨੇ। ਹੁਣ ਇਹ ਕਹਿੰਦੇ ਵੋਟਾਂ ਪਵਾ ਲਓ। ਹੁਣ ਜ਼ਲੈਂਸਕੀ ਇਹ ਕਹਿ ਰਿਹਾ ਕਿ ਲੜਾਈ ਦੇ ਵਿਚਕਾਰ ਅਸੀਂ ਵੋਟਾਂ ਨਹੀਂ ਪਵਾ ਸਕਦੇ, ਨਾ ਅਸੀਂ ਲੀਡਰ ਬਦਲ ਸਕਦੇ ਹਾਂ। ਆਪਾਂ ਜਾਣਦੇ ਹਾਂ ਕਿ ਡੋਨਲਡ ਟਰੰਪ, ਜਿਹੜੇ ਟਰੰਪ ਐਡਮਿਨਿਸਟ੍ਰੇਸ਼ਨ ਦੇ ਹੈਗੇ ਨੇ ਅਫੀਸ਼ੀਅਲਸ, ਉਹ ਰਸ਼ੀਆ ਦੇ ਨਾਲ ਸਾਊਦੀ ਅਰੇਬੀਆ ਦੇ ਵਿੱਚ ਗੱਲਬਾਤ ਕਰ ਰਹੇ ਔਰ ਉਸ ਗੱਲਬਾਤ ਦੇ ਵਿੱਚ ਉਹਨਾਂ ਨੇ ਯੂਕਰੇਨ ਨੂੰ ਇਨਵੋਲਵ ਨਹੀਂ ਕੀਤਾ, ਜਿਹਦੇ ਨਾਲ ਇਸ ਵੇਲੇ ਇੱਕ ਵੱਡਾ ਕੰਸਰਨ ਆ। ਡੋਨਲਡ ਟਰੰਪ ਨੇ ਸਿੱਧਾ ਸਿੱਧਾ ਬਲਜ਼ਾਮ ਬਲੇਮ ਕੀਤਾ ਇਹਨਾਂ ਨੂੰ, ਜ਼ਲੈਂਸਕੀ ਨੂੰ, ਕਿ ਅਸਲ ਦੇ ਵਿੱਚ ਇਹਨਾਂ ਨੂੰ ਹੁਣ ਅੱਗੇ ਆ ਕੇ ਲੜਾਈ ਰੋਕ ਸਕਦੇ ਆ, ਭਾਵੇਂ ਰੂਸ ਤੁਹਾਡੇ ਇਨਵੇਡ ਕਰ ਗਿਆ, ਥੋੜਾ ਬਹੁਤਾ ਤੁਸੀਂ ਉਹਨਾਂ ਦਾ ਥਾਂ ਦੇ ਦਿਓ ਉਹਨਾਂ ਨੂੰ, ਜਿਹੜਾ ਰੂਸ ਕੋਲੇ ਹੈਗਾ ਆ ਉਹ ਛੱਡ ਦਿਓ, ਲੜਾਈ ਤੁਸੀਂ ਬੰਦ ਕਰੋ। ਕਿਹਾ ਜਾ ਰਿਹਾ ਕਿ ਜਿਹੜੀ ਪੋਲ ਆ ਇੱਕ ਸਤਵੰਜਾ ਪਰਸੈਂਟ ਦੱਸ ਰਹੀ ਆ ਕਿ ਜ਼ਲੈਂਸਕੀ ਦੀ ਯੂਕਰੇਨ ਦੇ ਵਿੱਚ ਪਪੂਲੈਰਿਟੀ ਹੈ, ਡੋਨਲਡ ਟਰੰਪ ਇਹਨੂੰ ਸਿਰਫ ਚਾਰ ਪਰਸੈਂਟ ਕਹਿ ਰਹੇ ਆ। ਜਿਹੜੇ ਯੂਰਪੀਅਨਸ ਨੇ ਉਹ ਹੁਣ ਡੋਨਲਡ ਟਰੰਪ ਦੀ ਆਲੋਚਨਾ ਕਰ ਰਹੇ ਆ। ਯੂਰਪੀਅਨ ਲੀਡਰ ਇਹ ਕਹਿੰਦੇ ਆ ਕਿ ਟਰੰਪ ਜਿਹੜੇ ਨੇ ਉਹ ਇਹਨਾਂ ਦੀ ਜਿਹੜੀ ਗੱਲ ਟਰੰਪ ਕਹਿ ਰਹੇ ਆ, ਇਹਦੇ ਨਾਲ ਤਾਂ ਸਿੱਧਾ ਹੀ ਰੂਸ ਦੀ ਮਦਦ ਹੋ ਰਹੀ ਆ, ਤੇ ਜਿਹੜੇ ਵੈਸਟਰਨ ਇਹਨਾਂ ਦੇ ਸਾਥੀ ਸੰਗੀ ਸਾਥੀ ਨੇ ਉਹ ਸਾਰੇ ਜਿਹੜੇ ਯੂਕਰੇਨ ਦੀ ਸਪੋਰਟ ਕਰਦੇ ਵੀ ਉਹਦਾ ਤਾਂ ਗੱਲ ਹੀ ਕੋਈ ਖਤਮ ਹੋ ਗਈ। ਫਿਰ ਯੂਕਰੇਨ ਜ਼ਲੈਂਸਕੀ ਦੇ ਪਿੱਛੇ ਇਕੱਠਾ ਆ, ਪਰ ਇਹ ਸਾਰੇ ਕੁਝ ਦੇ ਵਿੱਚ ਹੁਣ ਡਰ ਇਹ ਆ ਕਿ ਜਿਹੜਾ ਰਸ਼ੀਅਨ ਪ੍ਰਭਾਵ ਆ ਜਾਂ ਜਿਹੜਾ ਰਸ਼ੀਅਨ ਇਨਫਲੂਐਂਸ ਆ ਉਹ ਹੋਰ ਵੱਧ ਜਾਊਗਾ, ਤੇ ਇਹ ਮਤਲਬ ਜਾਂ ਉਹ ਪ੍ਰਭਾਵ ਹੁਣ ਯੂਕਰੇਨ ਨੂੰ ਅਰਲੀ ਇਲੈਕਸ਼ਨ ਵੱਲੋਂ ਪੁਸ਼ ਕਰ ਰਿਹਾ ਆ। ਯੂਕਰੇਨ ਦਾ ਕੋਈ ਇਸ ਵੇਲੇ ਖਬਰ ਜਾਂ ਉਹਨਾਂ ਦਾ ਇਰਾਦਾ ਨਹੀਂ ਹੈ ਕਿ ਅਸੀਂ ਵੋਟਾਂ ਪਵਾਈਏ। ਉਹ ਕਹਿੰਦੇ ਵੀ ਇਲੈਕਸ਼ਨ ਉਦੋਂ ਹੀ ਹੋ ਸਕਦੀ ਆ ਜੇ ਰਸ਼ੀਆ ਸਾਡੇ ਵਿੱਚੋਂ ਬਾਹਰ ਜਾਊਗਾ ਯੂਕਰੇਨ ਦੇ ਵਿੱਚੋਂ, ਤੇ ਫਿਰ ਅਸੀਂ ਇੱਥੇ ਸ਼ਾਂਤੀ ਬਣਾ ਕੇ ਰੱਖ ਸਕਦੇ ਹਾਂ। ਰਸ਼ੀਆ ਲਗਾਤਾਰ ਉਹ ਅਟੈਕ ਉੱਥੇ ਜਾਰੀ ਰੱਖ ਰਿਹਾ ਹੈ। ਜਿਹੜਾ ਦੋ ਧਿਰਾਂ ਬਹੁਤ ਸਪਸ਼ਟ ਸੀ, ਯੂਰਪੀਅਨ ਯੂਨੀਅਨ, ਯੂਰਪ ਦੇ ਦੇਸ਼, ਬੱਤੀ ਦੇਸ਼ ਨੈਟੋ ਦੇ, ਜਿਹਦੇ ਵਿੱਚ ਕੈਨੇਡਾ, ਅਮਰੀਕਾ ਤੇ ਸਾਰਾ ਕੁਝ ਇੱਕ ਪਾਸੇ ਸੀ, ਯੂਕਰੇਨ ਇਹਨਾਂ ਦੇ ਨਾਲ ਸੀ, ਰੂਸ ਇੱਕ ਪਾਸੇ ਸੀ, ਉਹਦੇ ਵਿੱਚੋਂ ਸਭ ਤੋਂ ਵੱਡੀ ਤਾਕਤ ਅਮਰੀਕਾ ਇੱਕ ਤਰੀਕੇ ਦੇ ਨਾਲ ਹੁਣ ਇਹ ਕਹਿਣ ਲੱਗ ਪਿਆ ਵੀ ਯੂਕਰੇਨ ਜਿਹਦੀ ਮਦਦ ਕੀਤੀ ਜਾ ਰਹੀ ਹੈ ਇਹੀ ਗਲਤ ਆ, ਇਹਨੂੰ ਹੀ ਕੁਝ ਕਰਨਾ ਚਾਹੀਦਾ। ਤਾਂ ਫਿਰ ਇੱਕ ਵਾਰੀ ਜਿਹੜੀ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਸਮੀਕਰਨਾਂ ਨੇ ਉਹ ਕਾਫੀ ਜ਼ਿਆਦਾ ਬਦਲ ਰਹੀਆਂ ਨੇ। ਇੱਕ ਦੋਸਤੋ, ਕੱਲ੍ਹ ਦੀ ਇੰਟਰਵਿਊ ਬਹੁਤ ਚਰਚਾ ਦੇ ਵਿੱਚ ਆ। ਡੋਨਲਡ ਟਰੰਪ ਤੇ ਐਲਨ ਮਸਕ ਨੇ ਫੌਕਸ ਟੀਵੀ ਦੇ ਉੱਤੇ ਇੱਕ ਇੰਟਰਵਿਊ ਦਿੱਤੀ ਹੈ, ਫੌਕਸ ਨਿਊਜ਼ ਦੇ ਉੱਤੇ। ਉਹ ਉਹਦੇ ਵਿੱਚ ਡੋਨਲਡ ਟਰੰਪ ਤੇ ਐਲਨ ਮਸਕ ਜਿਹੜੇ ਇਕੱਠੇ ਸੀਗੇ, ਇਹਨਾਂ ਨੇ ਪਹਿਲੀ ਇਹਨਾਂ ਦੀ ਇਕੱਠਿਆਂ ਦੀ ਇੰਟਰਵਿਊ ਤੇ ਇਹਦੇ ਉੱਤੇ ਇਹਨਾਂ ਨੇ ਇੱਕ ਦੂਜੇ ਦੀ ਸਿਫਤ ਕੀਤੀ। ਡੋਨਲਡ ਟਰੰਪ ਨੇ ਕਿਹਾ ਵੀ ਐਲਨ ਮਸਕ ਬਹੁਤ ਸਮਾਰਟ ਬਿਜ਼ਨਸਮੈਨ ਆ, ਤੇ ਐਲਨ ਮਸਕ ਨੇ ਕਿਹਾ ਵੀ ਮੈਂ ਇਹਨਾਂ ਦਾ ਸਾਥ ਦੇ ਰਿਹਾ ਟੈਕ ਐਕਸਪਰਟ ਵਜੋਂ, ਟੈਕ ਸਪੋਰਟ ਜਿਹੜੀ ਆ ਉਹ ਮੈਂ ਦੇ ਰਿਹਾ ਹਾਂ। ਇਹ ਕਾਫੀ ਚਰਚਾ ਇਹਦੇ ਉੱਤੇ ਹੋ ਰਹੀ ਆ ਔਰ ਇਹਨਾਂ ਨੇ ਗੱਲਬਾਤ ਕੀਤੀ ਆ ਉਹਦੇ ਵਿੱਚ ਦੋਵਾਂ ਨੇ ਕਿ ਜੀ ਕਿਸ ਤਰੀਕੇ ਦੇ ਨਾਲ ਗਵਰਨਮੈਂਟ ਸਪੈਂਡਿੰਗ ਜਿਹੜੀ ਆ ਉਹ ਘਟਾਈ ਜਾ ਸਕਦੀ ਆ ਜਾਂ ਉਹਨੂੰ ਕੱਟ ਕੀਤਾ ਜਾ ਸਕਦਾ ਹੈ। ਇੱਕ ਦੂਜੇ ਦੀਆਂ ਸਿਫਤਾਂ ਕੀਤੀਆਂ ਇਹਨਾਂ ਨੇ ਉਹਦੇ ਵਿੱਚ। ਤੇ ਜਿਹੜਾ ਹੁਣ ਇਹ ਇੰਟਰਵਿਊ ਉਸ ਵੇਲੇ ਜ਼ਿਆਦਾ ਮਹੱਤਵਪੂਰਨ ਆ ਜਦੋਂ ਕਿ ਇਹਨਾਂ ਦਾ ਜਿਹੜਾ ਰੋਲ ਆ ਸਰਕਾਰ ਦੇ ਵਿੱਚ ਐਲਨ ਮਸਕ ਦਾ, ਉਹਦੇ ਉੱਤੇ ਸਵਾਲ ਉੱਠ ਰਹੇ ਆ। ਜਿਹੜੇ ਬਹੁਤ ਸਾਰੇ ਲੋਕ ਨੇ ਉਹ ਕੰਸਰਨਡ ਨੇ ਇਸ ਚੀਜ਼ ਦੇ ਨਾਲ ਕਿ ਐਲਨ ਮਸਕ ਸਰਕਾਰ ਦੇ ਨਾਲ ਬਹੁਤ ਨੇੜਿਓਂ ਕੰਮ ਕਰ ਰਿਹਾ, ਠੀਕ ਆ, ਉਹਨਾਂ ਨੂੰ ਅਹੁਦਾ ਦਿੱਤਾ ਜਾ ਸਕਦਾ, ਪਰ ਉਹਦੇ ਨਾਲ ਹੀ ਉਹ ਆਪਣਾ ਬਿਜ਼ਨਸ ਵੀ ਰਨ ਕਰ ਰਹੇ ਆ। ਹੁਣ ਜੇ ਬਿਜ਼ਨਸ ਰਨ ਕਰ ਰਹੇ ਆ ਤੇ ਬਿਜ਼ਨਸ ਤੇ ਟਰੰਪ ਡੋਨਲਡ ਟਰੰਪ ਦੇ ਵੀ ਆ, ਪਰ ਇੱਥੇ ਐਲਨ ਮਸਕ ਦੀ ਇਨਵੋਲਵਮੈਂਟ ਦੇ ਉੱਤੇ ਰੌਲਾ ਪੈ ਰਿਹਾ ਕਿ ਡੋਨਲਡ ਟਰੰਪ ਨੂੰ ਤਾਂ ਲੋਕ ਚੁਣ ਰਹੇ ਆ, ਐਲਨ ਮਸਕ ਨੂੰ ਡੋਨਲਡ ਟਰੰਪ ਚੁਣ ਰਿਹਾ। ਐਲਨ ਮਸਕ ਨੂੰ ਪਾਵਰਾਂ ਇੰਨੀਆਂ ਜ਼ਿਆਦਾ ਦਿੱਤੀਆਂ ਜਾ ਰਹੀਆਂ ਕਿ ਜਿਹਦੇ ਉੱਤੇ ਲੋਕ ਚਿੰਤਾ ਕਰ ਰਹੇ ਵੀ ਇਹ ਗਲਤ ਆ। ਐਲਨ ਮਸਕ ਦਾ ਦਾਅਵਾ ਆ ਕਿ ਮੈਂ ਕਈ ਬਿਲੀਅਨ ਡਾਲਰ ਜਿਹੜੇ ਉਹ ਸੇਵ ਕਰ ਰਿਹਾ। ਮਸਕ ਨੇ ਇਹ ਕਿਹਾ ਕਿ ਹੰਡਰਡਸ ਆਫ ਬਿਲੀਅਨਸ, ਜਿਹੜਾ ਐਲਨ ਮਸਕ ਦੇ ਸ਼ਬਦ ਨੇ ਕਿ ਮੈਂ ਹੰਡਰਡਸ ਆਫ ਬਿਲੀਅਨਸ ਜਿਹੜੇ ਆ ਉਹ ਵੇਸਟਫੁਲ ਗਵਰਨਮੈਂਟ ਸਪੈਂਡਿੰਗ ਦੇ ਵਿੱਚ ਜਾ ਰਹੇ, ਉਹਨੂੰ ਰੋਕਣ ਦੀ ਕੋਸ਼ਿਸ਼ ਕਰ ਰਿਹਾ। ਐਕਸਪਰਟ ਕਹਿੰਦੇ ਆ ਵੀ ਇਹ ਹੰਡਰਡਸ ਆਫ ਬਿਲੀਅਨਸ ਨਹੀਂ ਆ, ਇਹ ਤੇ ਕੋਈ ਥੋੜਾ ਬਹੁਤਾ ਪੈਸਾ ਬਚ ਸਕਦਾ, ਇੰਨਾ ਪੈਸਾ ਨਹੀਂ ਬਚ ਸਕਦਾ ਵੀ ਇਹ ਗਲਤ ਕਹਿ ਰਹੇ। ਹੁਣ ਜਿਹੜੀ ਕਾਸਟ ਸੇਵਿੰਗ ਆ ਉਹਦੇ ਬਾਰੇ ਕਿਸੇ ਨਾ ਕਿਸੇ ਤਰ੍ਹਾਂ ਸ਼ੱਕ ਉੱਥੇ ਦੀ ਉੱਥੇ ਖੜੀ ਹੈ। ਰਿਪੋਰਟਸ ਜਿਹੜੀਆਂ ਇਹ ਦੱਸਦੀਆਂ ਕਿ ਮਸਕ ਦੇ ਸੇਵਿੰਗ ਕਲੇਮ ਐਗਜ਼ੈਜਰੇਟ ਕੀਤੇ ਆ, ਵਧਾ ਚੜਾ ਕੇ ਦੱਸੇ ਆ, ਜਦੋਂ ਕਿ ਰੀਅਲ ਨੰਬਰ ਜਿਹੜਾ ਉਹ ਚਾਰ ਬਿਲੀਅਨ ਤਾਂ ਹੋ ਸਕਦਾ। ਚਾਰ ਬਿਲੀਅਨ ਹੁਣ ਸ਼ਾਇਦ ਚਾਰ ਬਿਲੀਅਨ ਵੀ ਬਹੁਤ ਆ, ਪਰ ਚਾਰ ਬਿਲੀਅਨ ਦਾ ਤੇ hundreds of billions of dollar ਦਾ ਜਿਹੜਾ ਕਿ ਕਈ ਸੈਂਕੜੇ ਬਿਲੀਅਨ ਡਾਲਰ ਮੈਂ ਬਚਾਇਆ ਤੇ ਚਾਰ ਬਿਲੀਅਨ ਡਾਲਰ ਬਚਾਇਆ, ਇਹਦੇ ਵਿੱਚ ਫਰਕ ਬਹੁਤ ਆ। ਸੋ ਇੱਕ ਇਹ ਇਹਦੇ ਵਿੱਚ ਇਹ ਗੱਲ ਇੰਟਰਵਿਊ ਦੇ ਵਿੱਚ ਇਹ ਵੀ ਸਾਹਮਣੇ ਆਈ ਆ ਕਿ ਇਹ ਡੋਨਲਡ ਟਰੰਪ ਨੇ ਕਿਹਾ ਕਿ ਮੈਂ ਸੋਸ਼ਲ ਸਿਕਿਉਰਿਟੀ ਕੱਟ ਨਹੀਂ ਕਰ ਰਿਹਾ, ਕਿ ਜਿਹੜੀ ਸੋਸ਼ਲ ਸਿਕਿਉਰਿਟੀ, ਮੈਡੀਕੇਅਰ, ਮੈਡੀਕੇਡ ਸਾਰਾ ਕੁਛ ਆ ਕਿ ਭਾਵੇਂ ਟੈਕਸ ਕੱਟ ਨੇ, ਅਸੀਂ ਇਹਨਾਂ ਨੂੰ ਕੱਟ ਨਹੀਂ ਕਰ ਰਹੇ। ਸੋ ਜਿਹੜਾ ਹੁਣ ਉਹਨਾਂ ਦਾ ਬਿਜ਼ਨਸ ਇੰਟਰਸਟ ਆ ਡੋਨਲਡ ਟਰੰਪ ਦਾ, ਮਾਫੀ ਚਾਹੁੰਦੇ ਐਲਨ ਮਸਕ ਦਾ, ਉਹਦੇ ਉੱਤੇ ਸਵਾਲ ਹਜੇ ਉਸੇ ਤਰ੍ਹਾਂ ਦੇ ਉਸੇ ਤਰ੍ਹਾਂ ਨੇ ਤੇ ਕਈ ਕਲੇਮ ਜਿਹੜੇ ਕੀਤੇ ਜਾ ਰਹੇ ਨੇ ਉਹਦੇ ਬਾਰੇ ਵੀ ਇਹ ਪਤਾ ਨਹੀਂ ਕਿ ਇਹ ਸਹੀ ਆ ਜਾਂ ਗਲਤ ਆ ਜਿਹੜੇ ਕਲੇਮ ਇਹ ਕਰ ਰਹੇ ਆ। ਸੋ ਜਿਹੜੀ ਟਰੰਪ ਐਡਮਿਨਿਸਟ੍ਰੇਸ਼ਨ ਦੇ ਵਿੱਚ ਇਹਨਾਂ ਦੀ ਡੀਪ ਇਨਵੋਲਵਮੈਂਟ ਆ ਕਿ ਉਹਨਾਂ ਦੀ ਪਾਵਰ ਨੂੰ ਲੈ ਕੇ ਤੇ ਦੂਜੀ ਚੀਜ਼ ਨੂੰ ਲੈ ਕੇ, ਉਹਦੇ ਬਾਰੇ ਚਿੰਤਾ ਆ ਕਿ ਇਹ ਕਨਫਲਿਕਟ ਇਹਨਾਂ ਦਾ ਆਪਸ ਦੇ ਵਿੱਚ ਹੋ ਸਕਦਾ। ਅਗਲੀ ਗੱਲਬਾਤ ਦੋਸਤੋ ਕੈਲੀਫੋਰਨੀਆ ਦੀ ਹੈ। ਆਪਾਂ ਜਾਣਦੇ ਹਾਂ ਕੈਲੀਫੋਰਨੀਆ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਜੰਗਲੀ ਅੱਗਾਂ ਨੇ ਬਹੁਤ ਤਬਾਹੀ ਮਚਾਈ ਆ। ਘਰਾਂ ਘਰ ਫਾਰਮ ਸਾਰਿਆਂ ਦਾ ਨੁਕਸਾਨ ਹੋਇਆ। ਉਹਨਾਂ ਦਾ ਇੰਸ਼ੋਰੈਂਸ ਹੁੰਦਾ, ਇੰਸ਼ੋਰੈਂਸ ਕੰਪਨੀ ਉਹ ਪੇ ਕਰ ਦਿੰਦੀ ਹੈ। ਓਵਰਆਲ ਇੰਸ਼ੋਰੈਂਸ ਕੰਪਨੀ ਨੇ ਫਾਇਦਾ ਦੇਖਣਾ ਹੁੰਦਾ ਕਿ ਸਾਰੇ ਇੰਸ਼ੋਰੈਂਸ ਦਿੰਦੇ ਆ, ਜਿੰਨਾ ਉਹਨਾਂ ਨੂੰ ਆਪਾਂ ਸਾਰੇ ਪੈਸੇ ਦਿੰਨੇ ਆ ਉਹਦੇ ਵਿੱਚ ਜਿੰਨਾ ਉਹ ਪੇ ਕਰਦੇ ਆ, ਕਿਤੇ ਇਦਾਂ ਦੀ ਗੱਲਬਾਤ ਹੋਊਗੀ ਤੇ ਉਹਦੇ ਵਿੱਚੋਂ ਜਿਹੜਾ ਅਲਟੀਮੇਟਲੀ ਉਸ ਇੰਸ਼ੋਰੈਂਸ ਕੰਪਨੀ ਦਾ ਫਾਇਦਾ ਹੀ ਹੁੰਦਾ। ਪਰ ਸਟੇਟ ਫਾਰਮ ਬਹੁਤ ਵੱਡੀ ਇੰਸ਼ੋਰੈਂਸ ਕੰਪਨੀ, ਕੈਲੀਫੋਰਨੀਆ ਦੀ ਸਭ ਤੋਂ ਵੱਡੀ ਇੰਸ਼ੋਰੈਂਸ ਕੰਪਨੀ ਹੈ। ਉਹ ਹੁਣ ਹੱਥ ਖੜ੍ਹੇ ਕਰ ਗਈ। ਉਹ ਕਹਿੰਦੇ ਵੀ ਜਾਂ ਤਾਂ ਸਾਡਾ ਇੰਸ਼ੋਰੈਂਸ ਵਧਾਓ, ਨਹੀਂ ਤਾਂ ਅਸੀਂ ਇੱਥੇ ਇੰਸ਼ੋਰੈਂਸ ਨਹੀਂ ਦੇ ਸਕਦੇ। ਕੈਲੀਫੋਰਨੀਆ ਦੇ ਵਿੱਚ ਜਿਹੜੀ ਵਾਈਲਡ ਫਾਇਰ ਹੋਈ ਹੈ ਪਿਛਲੇ ਦਿਨਾਂ ਦੇ ਵਿੱਚ, ਉਹਦੇ ਵਿੱਚ ਜਿੰਨਾ ਜ਼ਿਆਦਾ ਨੁਕਸਾਨ ਹੋਇਆ, ਆਫਟਰ ਆਲ ਤੇ ਜਿਹੜੀ ਕੰਪਨੀ ਆ ਉਹਦੇ ਪੈਸੇ ਜਾ ਰਹੇ ਆ ਨਾ। ਹੁਣ ਉਹਨੇ ਚੀਜ਼ਾਂ ਮੁਸ਼ਕਲ ਕਰ ਦਿੱਤੀਆਂ। ਇਸ ਅੱਗ ਨੇ ਬਹੁਤ ਵੱਡਾ ਡੈਮੇਜ ਕੀਤਾ ਤੇ ਸਟੇਟ ਫਾਰਮ ਪਹਿਲਾਂ ਹੀ ਇੱਕ ਬਿਲੀਅਨ ਡਾਲਰ ਦੇ ਕਲੇਮ ਦੇ ਚੁੱਕੀ ਆ। ਇੱਕ ਬਿਲੀਅਨ ਡਾਲਰ ਦੇ ਕਲੇਮ ਸਟੇਟ ਫਾਰਮ ਨੇ ਦੇ ਦਿੱਤਾ ਆ। ਸਟੇਟ ਫਾਰਮ ਇਹ ਚਾਹੁੰਦੀ ਆ ਕਿ ਸਾਡੇ ਇੰਸ਼ੋਰੈਂਸ ਦੇ ਰੇਟ ਬਾਈ ਪਰਸੈਂਟ ਵਧਾਓ। ਕੰਪਨੀ ਨੇ ਕੈਲੀਫੋਰਨੀਆ ਸਰਕਾਰ ਨੂੰ ਕਿਹਾ ਕਿ ਸਾਨੂੰ ਇਸ ਗੱਲ ਦੀ ਅਲਾਓ ਕਰ ਦਿਓ ਕਿ ਅਸੀਂ ਜਿਹੜੇ ਹੋਮ ਓਨਰ ਇੰਸ਼ੋਰੈਂਸ ਆ, ਉਹਨਾਂ ਦੇ ਰੇਟ ਨੂੰ ਬਾਈ ਪਰਸੈਂਟ ਤੱਕ ਵਧਾ ਸਕੀਏ। ਸੋ ਸਰਕਾਰ ਹੈਜ਼ੀਟੇਟ ਕਰ ਰਹੀ ਹੈ ਇਸ ਗੱਲ ਦੇ ਵਿੱਚ। ਸਟੇਟ ਇੰਸ਼ੋਰੈਂਸ ਜਿਹੜੇ ਕਮਿਸ਼ਨਰ ਨੇ, ਉਹਨਾਂ ਨੇ ਕਿਹਾ ਕਿ ਉਹ ਇਸ ਚੀਜ਼ ਨੂੰ ਇੰਨੇ ਜ਼ਿਆਦਾ ਵਾਧੇ ਨੂੰ ਅਪਰੂਵ ਨਹੀਂ ਕਰ ਸਕਦੇ। ਇਹਦਾ ਜੇ ਉਹਨਾਂ ਨੂੰ ਅਪਰੂਵਲ ਨਹੀਂ ਮਿਲਦੀ, ਹੁਣ ਮੰਨ ਲਓ ਸਟੇਟ ਫਾਰਮ ਕਹਿੰਦੀ ਹੈ ਕਿ ਸਾਨੂੰ ਅਪਰੂਵਲ ਦੇ ਦਿਓ, ਸਰਕਾਰ ਕਹਿੰਦੀ ਅਸੀਂ ਅਪਰੂਵਲ ਨਹੀਂ ਦੇਣਾ, ਹੋਊਗਾ ਕੀ? ਕੰਪਨੀ ਕਹਿੰਦੀ ਵੀ ਜੇ ਅਪਰੂਵਲ ਨਾ ਦਿੱਤੀ ਬਾਈ ਪਰਸੈਂਟ ਵਾਧੇ ਦੀ, ਅਸੀਂ ਜਿਹੜਾ ਸਟੇਟ ਛੱਡ ਕੇ ਚੱਲ ਜਾਂਗੇ, ਵੀ ਅਸੀਂ ਇਸ ਸਟੇਟ ਦੇ ਵਿੱਚ ਫਿਰ ਇੰਸ਼ੋਰੈਂਸ ਨਹੀਂ ਕਰ ਸਕਦੇ। ਇੰਸ਼ੋਰੈਂਸ ਮਾਰਕੀਟ ਓਵਰਆਲ ਇਸ ਵੇਲੇ ਕ੍ਰਾਈਸਿਸ ਦੇ ਵਿੱਚ ਆ। ਵੱਡੇ ਜਿਹੜੇ ਇੰਸ਼ੋਰਰ ਹੈਗੇ ਆ, ਉਹਨਾਂ ਨੇ ਨਵੀਆਂ ਜਿਹੜੀਆਂ ਪਾਲਿਸੀ ਵੇਚਣੀਆਂ ਬੰਦ ਕਰ ਦਿੱਤੀਆਂ ਹਾਈ ਕਾਸਟ ਕਰਕੇ। ਜਿਹੜੇ ਜ਼ਿਆਦਾ ਹੋਮ ਓਨਰ ਨੇ, ਉਹ ਇਸ ਵੇਲੇ ਸਟਰਗਲ ਕਰ ਰਹੇ ਆ ਕਿ ਕਿਸੇ ਨਾ ਕਿਸੇ ਤਰ੍ਹਾਂ ਸਾਨੂੰ ਇੰਸ਼ੋਰੈਂਸ ਮਿਲ ਜਾਵੇ, ਕਿਉਂਕਿ ਆਪਸ਼ਨ ਥੋੜ੍ਹੀਆਂ। ਜੇ ਥੋੜ੍ਹੀਆਂ ਆਪਸ਼ਨਸ ਆ ਤਾਂ ਉਹਨਾਂ ਕੋਲੇ ਫਿਰ ਘੱਟੋ ਘੱਟ ਉਹੀ ਰਹਿ ਜਾਂਦਾ ਕਿ ਮਹਿੰਗਾ ਇੰਸ਼ੋਰੈਂਸ ਉਹਨਾਂ ਨੂੰ ਬਾਏ ਕਰਨਾ ਪੈਂਦਾ। ਸਟੇਟ ਫਾਰਮ ਬਹੁਤ ਲੰਬੇ ਸਮੇਂ ਤੋਂ ਉਹਨਾਂ ਦੇ ਕਹਿਣ ਅਨੁਸਾਰ ਪੈਸਾ ਲੂਜ਼ ਕਰ ਰਹੇ ਆ। ਦੋ ਹਜ਼ਾਰ ਸੋਲਾਂ ਤੋਂ ਲੈ ਕੇ ਕੰਪਨੀ ਦਾ ਘੱਟੋ ਘੱਟ ਉਹ ਕਹਿੰਦੇ ਕਿ ਪੰਜ ਪੁਆਇੰਟ ਤਿੰਨ ਬਿਲੀਅਨ ਡਾਲਰ ਕੈਲੀਫੋਰਨੀਆ ਦੇ ਵਿੱਚ ਘਾਟੇ 'ਚ ਗਈ ਆ। ਜਿਹੜੀ ਜਿਹੜੀਆਂ ਪਹਿਲੀਆਂ ਰੇ ਜਿਹੜੀਆਂ ਦੀ ਰਿਕੁਐਸਟ ਸੀਗੀਆਂ ਕਿ ਸਾਨੂੰ ਵਧਾਉਣ ਦਿਓ ਇੰਸ਼ੋਰੈਂਸ, ਸਟੇਟ ਫਾਰਮ ਨੇ ਤੀਹ ਪਰਸੈਂਟ ਰੇਟ ਦੇ ਵਾਧੇ ਦੀ ਮੰਗ ਕੀਤੀ ਸੀ, ਪਰ ਉਹਦੇ ਉੱਤੇ ਆ ਜਦੋਂ ਵਾਈਲਡ ਫਾਇਰ ਹਿੱਟ ਕਰ ਗਈ, ਉਹ ਤੋਂ ਪਹਿਲਾਂ ਤੱਕ ਉਹਦੇ ਤੇ ਕਦੇ ਫੈਸਲਾ ਹੀ ਨਹੀਂ ਆਇਆ। ਉਹ ਡਿਲੇ ਹੋ ਗਈ ਵੀ ਇਹਨਾਂ ਨੇ ਕਦੋਂ ਕਰਨਾ ਹੈ, ਜਾਂ ਕਹਿ ਲਓ ਇੱਕ ਤਰੀਕੇ ਨਾਲ ਨਾ ਹੀ ਹੈ ਜਦੋਂ ਉਹਨਾਂ ਨੇ ਕੁਝ ਨਹੀਂ ਕਿਹਾ। ਜਿਹੜੀ ਸਟੇਟ ਇਹ ਚਾਹੁੰਦੀ ਹੈ, ਜਿਹੜੀ ਇਹ ਚਾਹੁੰਦੇ ਆ ਕਿ ਸਟੇਟ ਫਾਰਮ ਜਿਹੜਾ ਆ, ਕੈਲੀਫੋਰਨੀਆ ਦੀ ਸਰਕਾਰ ਇਹ ਚਾਹੁੰਦੀ ਆ ਕਿ ਸਟੇਟ ਫਾਰਮ ਇੰਸ਼ੋਰੈਂਸ ਕੰਪਨੀ ਕਿਸੇ ਨਾ ਕਿਸੇ ਤਰ੍ਹਾਂ ਇਸ ਫਾਈਨੈਂਸ਼ੀਅਲ ਇਸ਼ੂ ਨੂੰ ਫਿਕਸ ਕਰਨ ਦੇ ਵਿੱਚ ਸਾਡੀ ਮਦਦ ਕਰਨ। ਹੁਣ ਇੱਥੇ ਇੰਸ਼ੋਰੈਂਸ ਜ਼ਿਆਦਾ ਆ, ਜੰਗਲੀ ਅੱਗਾਂ ਦਾ ਵੱਧ ਖਤਰਾ ਆ, ਰੌਲੇ ਕਈ ਨੇ, ਲੋਕ ਕੈਲੀਫੋਰਨੀਆ ਛੱਡ ਕੇ ਟੈਕਸਸ ਵੱਲੋਂ ਜਾ ਰਹੇ ਆ। ਦੋ ਹਜ਼ਾਰ ਨੌ ਤੋਂ ਲੈ ਕੇ ਤੇਈ ਤੱਕ ਪੰਜ ਲੱਖ ਬੰਦੇ ਨੇ ਕੈਲੀਫੋਰਨੀਆ ਛੱਡਤਾ ਤੇ ਉਹ ਟੈਕਸਸ ਦੇ ਵਿੱਚ ਚਲਿਆ ਗਿਆ। ਟੈਕਸਸ 'ਚ ਘਰ ਸਸਤੇ ਆ, ਜਿਹੜਾ ਪਾਪੂਲੇ ਹੁਣ ਵੀਹ ਸੌ ਪੰਤਾਲੀ, ਹੁਣ ਇਸ ਵੇਲੇ ਅਮਰੀਕਾ ਦੇ ਵਿੱਚ ਸਭ ਤੋਂ ਵੱਧ ਪਾਪੂਲੇਸ਼ਨ ਕੈਲੀਫੋਰਨੀਆ ਦੀ ਹੈ। ਜਿੱਦਾਂ ਲੋਕ ਉਧਰਲੇ ਪਾਸੇ ਜਾ ਰਹੇ ਆ, ਵੀਹ ਸੌ ਪੰਤਾਲੀ ਤੱਕ ਟੈਕਸਸ ਦੀ ਪਾਪੂਲੇਸ਼ਨ ਅਮਰੀਕਾ 'ਚ ਸਭ ਤੋਂ ਵੱਧ ਹੋਊਗੀ, ਕੈਲੀਫੋਰਨੀਆ ਤੋਂ ਵੀ ਜ਼ਿਆਦਾ ਹੋਊਗੀ। ਸੋ ਇਹ ਇੱਕ ਅੰਕੜੇ ਵੀ ਦੱਸੇ ਗਏ ਆ। ਘਰ ਉੱਥੇ ਸਸਤੇ ਨੇ, ਬੈਨੀਫਿਟ ਜ਼ਿਆਦਾ ਨੇ। ਦੂਜਾ ਹੈਗਾ ਕਿ ਵਾਈਲਡ ਫਾਇਰ ਵੀ ਇੱਕ ਬਹੁਤ ਵੱਡਾ ਇੱਥੇ ਦਾ ਫੈਕਟਰ ਆ, ਉਤੋਂ ਆ ਜਿਹੜੀਆਂ ਇੰਸ਼ੋਰੈਂਸਸ ਵੱਧ ਰਹੀਆਂ ਨੇ। ਸੋ ਇਸ ਕਰਕੇ ਇੱਥੇ ਹੁਣ ਜਿਹੜਾ ਇੱਕ ਵੱਡਾ ਸੰਕਟ ਇਸ ਇੰਸ਼ੋਰੈਂਸ ਦਾ ਇੱਥੇ ਪੈਦਾ ਹੋ ਰਿਹਾ। ਦੋਸਤੋ, ਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।